ਸਾਹਿਬ ਕਮਾਲ, ਸ਼ਾਹ ਸ਼ਹਿਨਸ਼ਾਹ, ਨੀਲੇ ਤੇ ਸ਼ਾਹ ਸਵਾਰ, ਸਰਬੰਸਦਾਨੀ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ 1699 ਦੀ ਵਿਸਾਖੀ ਨੂੰ ਇੱਕ ਕ੍ਰਾਂਤੀਕਾਰੀ ਕਦਮ ਚੁੱਕਦਿਆਂ ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਅਜਿਹੇ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ, ਜਿਸ ਨਾਲ ਗਰੀਬ ਅਤੇ ਲਿਤਾੜੇ ਹੋਏ ਸਿੱਖ ਅੰਮ੍ਰਿਤ ਦੀਆਂ ਬੂੰਦਾਂ ਛਕ ਕੇ ਗਿੱਦੜੋਂ ਸ਼ੇਰ, ਚਿੜੀਆਂ ਤੋਂ ਬਾਜ਼ ਅਤੇ ਕਾਇਰਤਾ ਨੂੰ ਛੱਡ ਕੇ ਸੂਰਬੀਰ ਬਲੀ ਯੋਧੇ ਬਣ ਗਏ। ਅਜੋਕੇ ਸਮੇਂ ਵਿੱਚ ਵਿਦੇਸ਼ਾਂ ਦੀ ਧਰਤੀ ਤੇ ਵੀ ਖਾਲਸੇ ਦਾ ਸਾਜਨਾ ਦਿਹਾੜਾ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਤਸਵੀਰਾਂ Italy ਦੀਆਂ ਸਾਂਝੀਆਂ ਕਰ ਰਹੇ ਹਾਂ। Italy ਦੇ ਪ੍ਰਥਮ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਨੋਵੇਲਾਰਾ ਰੋਚੇ ਇਮੇਲੀਆ, ਜੋ ਕਿ ਹਮੇਸ਼ਾ ਹੀ ਸਿੱਖ ਧਰਮ ਦੇ ਕਾਰਜਾਂ ਵਿੱਚ ਮੂਹਰਲੀ ਕਤਾਰ ਦੇ ਵਿੱਚ ਖੜਾ ਰਹਿੰਦਾ ਹੈ। ਗੁਰਦੁਆਰਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸੇ ਦੇ ਸਿਰਜਣਾ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਪ੍ਰਬੰਧਕ ਕਮੇਟੀ ਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਪੂਰੇ ਖਾਲਸਾਈ ਜਾਹੋ ਜਲਾਲ ਨਾਲ ਸਜਾਇਆ ਗਿਆ। ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਸਾਹਿਬ ਤੋਂ ਲਗਭਗ ਦੁਪਹਿਰ 2 ਵਜੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਹੋਈ ਹੈ। ਇਸ ਮੌਕੇ ਸੰਗਤਾਂ ਦੇ ਠਾਠਾਂ ਮਾਰਦੇ ਹੋਏ ਇਕੱਠ ਵੱਲੋਂ ਗੁਰੂ ਸਾਹਿਬ ਨਾਲ ਸੁਸ਼ੋਭਿਤ ਪਾਲਕੀ ਦੇ ਪਿੱਛੇ ਪਿੱਛੇ ਗੁਰੂ ਜਸ ਕਰਦਿਆਂ ਨੋਵੇਲਾਰਾ ਸ਼ਹਿਰ ਦੇ ਸੈਂਟਰ ਵਿੱਚੋਂ ਹੁੰਦੇ ਹੋਏ ਨਗਰ ਦੀ ਪਰਿਕਰਮਾ ਕਰਦਿਆਂ ਨਗਰ ਕੀਰਤਨ ਦੀ ਸੰਪੂਰਨਤਾ ਗੁਰਦੁਆਰਾ ਸਾਹਿਬ ਵਿਖੇ ਹੋਈ। ਸ਼ਹਿਰ ਦੀਆਂ ਗਲੀਆਂ ਵਿੱਚੋਂ ਖਾਲਸਾਈ ਲਿਬਾਸ ਪਹਿਨੇ ਸਿੱਖ ਸੰਗਤਾਂ ਨੂੰ ਇਟਾਲੀਅਨ ਲੋਕ ਬਹੁਤ ਹੀ ਉਤਸੁਕਤਾ ਨਾਲ ਦੇਖ ਰਹੇ ਸਨ ਅਤੇ ਉਹਨਾਂ ਦੀਆਂ ਤਸਵੀਰਾਂ ਖਿੱਚ ਰਹੇ ਸਨ। ਇਸ ਮੌਕੇ ਗੱਤਕਾ ਅਖਾੜੇ ਵਾਲੇ ਸਿੰਘਾਂ ਵੱਲੋਂ ਸਿੱਖ ਮਾਰਸ਼ਲ ਆਰਟ ਗੱਤਕੇ ਦੇ ਜ਼ੋਹਰ ਦਿਖਾਏ ਗਏ। ਇਟਾਲੀਅਨ ਮੀਡੀਆ ਰਿਪੋਰਟਾਂ ਅਨੁਸਾਰ ਇਸ ਮੌਕੇ ਲਗਭਗ 15,000 ਸੰਗਤਾਂ ਵੱਲੋਂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ ਗਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਨਗਰ ਕੀਰਤਨ ਇੱਥੇ ਚੱਲ ਰਿਹਾ ਹੈ Comune di Novellara ਨੂੰ, ਤੇ ਸਾਰੇ ਜਣਿਆਂ ਨੂੰ ਬਹੁਤ ਬਹੁਤ ਵਧਾਈਆਂ।
Eccoci finalmente, siamo al giorno del Vaisakhi a Novellara. Benvenute tutte le migliaia di persone che provengono da tutta Italia. È una giornata bellissima, ricca di colori, una giornata di festa, è un grande messaggio di pace quello che si sta dando a Novellara. Grazie veramente.
Sì, siamo qui con il gruppo Avis, col nostro gazebo, in questa festa bellissima, coloratissima, la festa del Vaisakhi, l'ho detto bene, l'ho detto bene, festa di primavera, festa di inizio della bella stagione, l'Avis quindi proprio come segnale di presenza e di fratellanza anche ha colto questa bella occasione per esserci e per dimostrare a tutti che donare apre il cuore al prossimo. Paola?
Aggiungo solo un ringraziamento per il nostro consigliere, neo vicepresidente Inder, grazie al quale c'è stata una ulteriore intersezione tra la nostra associazione e la comunità Sikh. È stata proficua da tutti i punti di vista, per cui siamo molto orgogliosi della presenza di Inder e molto orgogliosi di essere entrati come associazione all'interno di questa comunità bellissima. Quindi tanti auguri per la vostra festa.
ਸਤਿ ਸ਼੍ਰੀ ਅਕਾਲ ਜੀ। ਇਸ ਸਾਲ ਦੂਸਰੀ ਵਾਰ ਅਸੀਂ ਕੈਂਪ ਲਾਇਆ ਬਲੱਡ ਡੋਨੇਸ਼ਨ ਦਾ ਇੱਥੇ। ਇਹ ਪਹਿਲੀ ਵਾਰ ਯਾਨੀ ਕਿ Italy 'ਚ ਆਵਿਸ ਜੋ ਹੈਗਾ, ਉਹ ਗੁਰੂ ਘਰ ਦੇ ਜੋ ਵੀ ਨਗਰ ਕੀਰਤਨ ਹੁੰਦੇ ਆ, ਪਹਿਲੀ ਵਾਰ 'ਚ ਸ਼ਾਮਿਲ ਹੋਇਆ ਤੇ ਉਹ ਪਿਛਲੇ ਸਾਲ ਸੀਗਾ। ਐਤਕੀ ਅਸੀਂ ਐਜ਼ ਅ ਵਾਈਸ ਪ੍ਰੈਜ਼ੀਡੈਂਟ ਫਿਰ ਦੁਬਾਰਾ ਕੋਸ਼ਿਸ਼ ਕੀਤੀ ਹੈ ਕਿ ਆਵਿਸ ਦੁਬਾਰਾ ਇੱਥੇ ਆਵੇ ਤੇ ਸਾਡਾ ਜਿਹੜਾ ਮੈਸੇਜ ਉਹ ਇਹੀ ਆ ਵੀ ਅਸੀਂ ਵੀ ਹੌਲੀ ਹੌਲੀ ਕੋਸ਼ਿਸ਼ ਕਰੀਏ, ਬਲੱਡ ਡੋਨੇਸ਼ਨ ਤੇ ਪਲਾਜ਼ਮਾ ਡੋਨੇਸ਼ਨ ਦੇ ਪੜ੍ਹੀਏ ਤੇ ਕੋਲ ਜਾਈਏ ਤੇ ਡੋਨੇਸ਼ਨ ਆਪਾਂ ਕਰੀਏ। ਇਸ ਸਾਡੇ ਲਈ ਵੀ ਫਾਇਦਾ ਆ ਤੇ ਸਰੀਰ ਵਾਸਤੇ, ਤੇ ਇਹਨਾਂ ਨੂੰ ਵੀ ਕਮਿਊਨਿਟੀ ਨੂੰ ਲੱਗਦਾ ਪਤਾ ਵੀ ਅਸੀਂ ਵੀ ਕੁਝ ਕਰ ਰਹੇ ਹਾਂ ਤੇ ਵੱਧ ਰਹੇ ਹਾਂ ਅੱਗੇ। ਇੰਨਾ ਕੁ ਜੀ, ਸਤਿ ਸ਼੍ਰੀ ਅਕਾਲ।